ਗੁਰੂ ਰਾਮਦਾਸ ਪਿਤਾ ਜੀ ਦੇ ਚਰਨਾਂ ਦੇ ਨਾਲ ਅਥਾਹ ਪਿਆਰ ਕਰਨ ਵਾਲਾ, ਗੁਰੂ ਰਾਮਦਾਸ ਦੇ ਚਰਨਾਂ 'ਚ ਬੈਠ ਕੇ ਕੀਰਤਨ ਕਰਨ ਵਾਲਾ ਰਾਗੀ ਮਨਸਾ ਸਿੰਘ, ਜੋ ਸਤਿਗੁਰ ਦੇ ਚਰਨਾਂ ਨਾਲ ਅਥਾਹ ਪਿਆਰ ਹੈ, ਗੁਰੂ ਰਾਮਦਾਸ ਜੀ ਨੇ ਤਰਸ ਕਰਕੇ ਇਹਨੂੰ ਸਬਰ ਦੀ ਦਾਤ ਦਿੱਤੀ ਹੋਈ ਹੈ। ਵੱਡੀ ਦਾਤ ਹੈ ਸਬਰ ਦੀ, ਉਹ ਵੀ ਗੁਰੂ ਰਾਮਦਾਸ ਪਿਤਾ ਜੀ ਨੇ ਇੱਥੇ ਕਿਰਪਾ ਕੀਤੀ ਹੋਈ ਹੈ। ਪਰ ਆਰਥਿਕ ਹਾਲਤ ਬਹੁਤ ਕਮਜ਼ੋਰ ਹੈ। ਘਰ 'ਚ ਇੰਨੀ ਗਰੀਬੀ ਹੈ, ਘਰ 'ਚ ਕੋਈ ਚੁੱਲ੍ਹਾ ਵੀ ਨਹੀਂ ਰੋਟੀ ਪਕਾਉਣ ਵਾਸਤੇ, ਲੋਹੇ ਦਾ ਤਵਾ ਵੀ ਨਹੀਂ ਜਿਹਦੇ ਉੱਪਰ ਪ੍ਰਸ਼ਾਦਾ ਪਕਾਉਣਾ ਹੈ। ਦੋ ਇੱਟਾਂ ਰੱਖ ਕੇ ਨਾ ਉੱਤੇ ਪੱਥਰ ਦਾ ਟੁਕੜਾ ਰੱਖ ਕੇ ਉੱਤੇ ਰੋਟੀ ਪਕਾਉਂਦੇ ਨੇ। ਭਾਵ ਬਹੁਤ ਗਰੀਬੀ ਹੈ, ਪਰ ਗੁਰੂ ਰਾਮਦਾਸ ਪਿਤਾ ਦੇ ਚਰਨਾਂ ਦੇ ਨਾਲ ਬਹੁਤ ਹੀ ਪਿਆਰ ਹੈ। ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਇਸ ਗੱਲ ਦਾ ਪਤਾ ਲੱਗਾ, ਇੱਦਾਂ ਗੁਰੂ ਰਾਮਦਾਸ ਜੀ ਦੇ ਘਰ ਕੀਰਤਨ ਕਰਨ ਵਾਲਾ ਰਾਗੀ ਮਨਸਾ ਸਿੰਘ ਬਹੁਤ ਸੋਹਣਾ ਕੀਰਤਨ ਕਰਦਾ ਹੈ, ਪਰ ਆਰਥਿਕ ਹਾਲਤ ਕਮਜ਼ੋਰ ਹੈ, ਤਾਂ ਮਹਾਰਾਜਾ ਰਣਜੀਤ ਸਿੰਘ ਆਪ ਚੱਲ ਕੇ ਰਾਗੀ ਮਨਸਾ ਸਿੰਘ ਦੇ ਕੋਲ ਗਏ। ਜਦੋਂ ਘਰ ਦੇ ਬਾਹਰ ਪਹੁੰਚੇ ਨਾ ਮਹਾਰਾਜਾ ਰਣਜੀਤ ਸਿੰਘ ਜੀ, ਰਾਗੀ ਮਨਸਾ ਸਿੰਘ ਨੇ ਘਰ ਦਾ ਦਰਵਾਜ਼ਾ ਬੰਦ ਕਰ ਲਿਆ। ਮਹਾਰਾਜਾ ਰਣਜੀਤ ਸਿੰਘ ਜੀ ਦਰਵਾਜ਼ਾ ਖੜਕਾਉਂਦੇ ਨੇ, ਰਾਗੀ ਮਨਸਾ ਸਿੰਘ ਜੀ ਦਰਵਾਜ਼ਾ ਖੋਲ੍ਹੋ, ਮੈਂ ਤੁਹਾਡੀ ਸਹਾਇਤਾ ਕਰਨ ਵਾਸਤੇ ਆਇਆ ਹਾਂ। ਮੈਨੂੰ ਪਤਾ ਲੱਗਾ ਤੁਹਾਡੀ ਆਰਥਿਕ ਹਾਲਤ ਬਹੁਤ ਕਮਜ਼ੋਰ ਹੈ, ਮੈਂ ਤੁਹਾਡੀ ਮਦਦ ਕਰਨ ਵਾਸਤੇ ਆਇਆ ਹਾਂ। ਤਾਂ ਅੱਗੋਂ ਰਾਗੀ ਮਨਸਾ ਸਿੰਘ ਜੀ ਆਖਣ ਲੱਗੇ, ਮਹਾਰਾਜਾ ਰਣਜੀਤ ਸਿੰਘ ਜੀ ਮੈਨੂੰ ਤੁਹਾਡੀ ਸਹਾਇਤਾ ਦੀ ਲੋੜ ਨਹੀਂ, ਨਹੀਂ ਮੈਂ ਤੈਨੂੰ ਮਿਲਣਾ ਚਾਹੁੰਦਾ। ਕਿਤੇ ਤੇਰਾ ਤੇ ਮੇਰਾ ਕਿਵੇਂ ਮੇਲ ਹੋ ਸਕਦਾ ਹੈ? ਤੂੰ ਮਹਾਰਾਜਾ ਹੈ ਤੇ ਮੈਂ ਗੁਰੂ ਰਾਮਦਾਸ ਪਿਤਾ ਜੀ ਦੇ ਘਰ ਦਾ ਨਿਮਾਣਾ ਸੇਵਕ ਹਾਂ, ਮੈਂ ਤੈਨੂੰ ਮਿਲਣਾ ਚਾਹੁੰਦਾ ਹੀ ਨਹੀਂ। ਫਿਰ ਮਹਾਰਾਜਾ ਰਣਜੀਤ ਸਿੰਘ ਨੇ ਬਾਰ-ਬਾਰ ਜਦੋਂ ਬੇਨਤੀਆਂ ਕੀਤੀਆਂ, ਰਾਗੀ ਮਨਸਾ ਸਿੰਘ ਜੀ ਅੱਜ ਮੈਂ ਮਹਾਰਾਜਾ ਰਣਜੀਤ ਸਿੰਘ ਨਹੀਂ ਬਣ ਕੇ ਆਇਆ, ਮੈਂ ਗੁਰੂ ਰਾਮਦਾਸ ਜੀ ਦਾ ਸੇਵਕ ਬਣ ਕੇ ਆਇਆ, ਇੱਕ ਵਾਰ ਦਰਵਾਜ਼ਾ ਖੋਲ੍ਹੋ। ਫਿਰ ਰਾਗੀ ਮਨਸਾ ਸਿੰਘ ਨੇ ਦਰਵਾਜ਼ਾ ਖੋਲ੍ਹਿਆ ਤੇ ਮਹਾਰਾਜਾ ਰਣਜੀਤ ਸਿੰਘ ਨੇ ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ, ਰਾਗੀ ਮਨਸਾ ਸਿੰਘ ਜੀ ਮੈਂ ਤੁਹਾਡੀ ਸਹਾਇਤਾ ਕਰਨਾ ਚਾਹੁੰਦਾ, ਤੁਹਾਡੀ ਮਦਦ ਕਰਨਾ ਚਾਹੁੰਦਾ। ਤਾਂ ਅੱਗੋਂ ਰਾਗੀ ਮਨਸਾ ਸਿੰਘ ਜੀ ਨਿਮਰਤਾ ਦੇ ਦੋਵੇਂ ਹੱਥ ਜੋੜ ਕੇ ਆਖਣ ਲੱਗੇ, ਮਹਾਰਾਜਾ ਰਣਜੀਤ ਸਿੰਘ ਜੀ ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਜੇ ਮੈਨੂੰ ਕਿਸੇ ਚੀਜ਼ ਦੀ ਲੋੜ ਹੋਵੇਗੀ ਨਾ ਮੈਂ ਆਪਣੇ ਬਾਪੂ ਦੇ ਕੋਲੋਂ ਮੰਗ ਲਵਾਂਗਾ, ਆਪਣੇ ਪਿਤਾ ਜੀ ਦੇ ਕੋਲੋਂ ਮੰਗ ਲਵਾਂਗਾ। ਤੇ ਮਹਾਰਾਜਾ ਰਣਜੀਤ ਸਿੰਘ ਬੜੇ ਹੈਰਾਨ ਹੁੰਦੇ ਨੇ, ਆਖਣ ਲੱਗੇ, ਰਾਗੀ ਮਨਸਾ ਸਿੰਘ ਜੀ ਤੁਹਾਡਾ ਬਾਪੂ ਕੌਣ ਹੈ, ਤੁਹਾਡੇ ਪਿਤਾ ਜੀ ਕੌਣ ਨੇ? ਤੇ ਅੱਗੋਂ ਰਾਗੀ ਮਨਸਾ ਸਿੰਘ ਜੀ ਆਖਣ ਲੱਗੇ, ਮੇਰਾ ਬਾਪੂ ਹੈ ਧੰਨ ਗੁਰੂ ਰਾਮਦਾਸ ਜੀ, ਮੇਰਾ ਬਾਪੂ ਹੈ ਧੰਨ ਗੁਰੂ ਰਾਮਦਾਸ ਜੀ, ਮੇਰਾ ਪਿਤਾ ਹੈ ਧੰਨ ਗੁਰੂ ਰਾਮਦਾਸ ਜੀ। ਜੇ ਮੈਨੂੰ ਕਿਸੇ ਚੀਜ਼ ਦੀ ਲੋੜ ਹੋਵੇਗੀ ਨਾ ਮੈਂ ਉਹ ਦਾਤ ਆਪਣੇ ਬਾਪੂ ਕੋਲ ਮੰਗ ਲਵਾਂਗਾ, ਮੈਂ ਉਹ ਚੀਜ਼ ਆਪਣੇ ਪਿਤਾ ਦੇ ਕੋਲੋਂ ਮੰਗ ਲਵਾਂਗਾ।
ਤੇ ਅੱਗੋਂ ਮਹਾਰਾਜਾ ਰਣਜੀਤ ਸਿੰਘ ਨੇ ਦੋਵੇਂ ਹੱਥ ਜੋੜ ਲਿਆ, ਆਖਿਆ, ਕੋਈ ਮੇਰੇ ਲਾਇਕ ਕੋਈ ਸੇਵਾ ਹੋਵੇ? ਤਾਂ ਅੱਗੋਂ ਰਾਗੀ ਮਨਸਾ ਸਿੰਘ ਜੀ ਆਖਣ ਲੱਗੇ, ਹਾਂ ਮਹਾਰਾਜਾ ਰਣਜੀਤ ਸਿੰਘ, ਹੁਣ ਤੂੰ ਕਿੱਥੇ ਚੱਲਿਆ? ਕਹਿੰਦਾ ਜੀ ਮੈਂ ਗੁਰੂ ਰਾਮਦਾਸ ਦੇ ਘਰ ਦੇ ਦਰਸ਼ਨ ਕਰਕੇ ਜਾਵਾਂਗਾ ਹੁਣ। ਤਾਂ ਅੱਗੋਂ ਰਾਗੀ ਮਨਸਾ ਸਿੰਘ ਜੀ ਆਖਣ ਲੱਗੇ, ਮਹਾਰਾਜਾ ਰਣਜੀਤ ਸਿੰਘ ਜੀ, ਜਦੋਂ ਗੁਰੂ ਰਾਮਦਾਸ ਦੇ ਚਰਨਾਂ 'ਚ ਪਹੁੰਚੋ ਨਾ, ਇੱਕ ਮੇਰੀ ਵੀ ਅਰਦਾਸ ਕਰਿਓ। ਰਾਗੀ ਮਨਸਾ ਸਿੰਘ ਜੀ, ਤੁਹਾਡੀ ਕੀ ਅਰਦਾਸ ਕਰੀਏ? ਅੱਗੋਂ ਰਾਗੀ ਮਨਸਾ ਸਿੰਘ ਜੀ ਦੋਵੇਂ ਹੱਥ ਜੋੜੇ ਨੇ, ਬੜੇ ਪਿਆਰ ਦੇ ਨਾਲ ਆਖਣ ਲੱਗੇ, ਮਹਾਰਾਜਾ ਰਣਜੀਤ ਸਿੰਘ ਜੀ, ਜਦੋਂ ਗੁਰੂ ਰਾਮਦਾਸ ਦੇ ਘਰ ਜਾਓ ਨਾ, ਮੇਰੀ ਇਹ ਅਰਦਾਸ ਕਰਿਓ, ਹੇ ਗੁਰੂ ਰਾਮਦਾਸ ਪਿਤਾ ਜੀ, ਤੁਹਾਡਾ ਨਿਮਾਣਾ ਸੇਵਕ ਹੈ ਰਾਗੀ ਮਨਸਾ ਸਿੰਘ, ਕਿਰਪਾ ਕਰਿਓ, ਕਿਰਪਾ ਕਰਿਓ, ਉਹਨੂੰ ਜ਼ਿੰਦਗੀ ਵਿੱਚ ਤੁਹਾਡੇ ਤੋਂ ਇਲਾਵਾ ਕਿਸੇ ਅੱਗੇ ਹੱਥ ਅੱਡਣ ਦੀ ਲੋੜ ਨਾ ਪਵੇ। ਇਹੋ ਜਿਹੀ ਕਿਰਪਾ ਕਰੇ ਗੁਰੂ ਰਾਮਦਾਸ ਜੀ, ਤੁਹਾਡੇ ਦਰ ਤੋਂ ਇਲਾਵਾ ਕਿਸੇ ਦਾ ਹੋਰ ਦਾ ਬੂਹਾ ਨਾ ਖੜਕਾਉਣਾ ਪਵੇ, ਕਿਸੇ ਹੋਰ ਦਰ ਤੋਂ ਨਾ ਮੰਗਣਾ ਪਵੇ, ਤੁਹਾਡੇ ਦਰ ਤੋਂ ਇਲਾਵਾ ਕਿਸੇ ਹੋਰ ਅੱਗੇ ਹੱਥ ਨਾ ਅੱਡਣਾ ਪਵੇ। ਫਰੀਦਾ ਬਾਹਰ ਪਰਾਈਏ ਬੈਸਣਾ ਸਾਈਂ ਮੁਝੇ ਨਾ ਦੇ, ਜੇ ਤੂੰ ਏਵੈ ਰਖਸੀ ਜੀਉ ਸਰੀਰੋ ਲੇਹੁ, ਜੀਉ ਸਰੀਰੋ ਲੇਹੁ। ਸਤਿਗੁਰ ਕਿਰਪਾ ਕਰਨ, ਸਤਿਗੁਰ ਬਖਸ਼ਿਸ਼ ਕਰਨ। ਵੇਖੋ ਰਾਗੀ ਮਨਸਾ ਸਿੰਘ ਦਾ ਗੁਰੂ ਰਾਮਦਾਸ ਪਿਤਾ ਦੇ ਨਾਲ ਕਿੰਨਾ ਪਿਆਰ, ਕਿੰਨਾ ਭਰੋਸਾ ਗੁਰੂ ਰਾਗੀ ਮਨਸਾ ਸਿੰਘ ਜੀ ਦਾ। ਗੁਰੂ ਰਾਮਦਾਸ ਪਿਤਾ ਜੀ ਕਿਰਪਾ ਕਰਨ, ਸਾਡਾ ਵੀ ਗੁਰੂ ਰਾਮਦਾਸ ਦੇ ਚਰਨਾਂ ਨਾਲ ਭਰੋਸਾ ਬਣ ਜਾਵੇ, ਸਾਡਾ ਵੀ ਗੁਰੂ ਰਾਮਦਾਸ ਦੇ ਦਰ ਦੇ ਨਾਲ ਪਿਆਰ ਪਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।